ਬਾਣੀ ਹੈ। ਸਤਿਗੁਰੂ ਜੀ ਬਚਨ ਕਰਦੇ ਹਨ, ਦਸ ਬਾਲ ਤਨ ਬੀਸ ਰਵਣ ਤੀਸਾਂ ਕਾ ਸੁੰਦਰ ਕਹਾਵੈ। ਸਤਿਗੁਰੂ ਜੀ ਕਹਿੰਦੇ ਦਸ ਸਾਲ ਦੀ ਉਮਰ ਤਾਂ ਬਾਲਤਨ ਵਿੱਚ ਬਤੀਤ ਹੁੰਦੀ ਹੈ, ਭਾਵ ਬਚਪਨ ਦੇ ਵਿੱਚ। ਕੁਛ ਸਹੀ ਦਾ ਨਹੀਂ ਪਤਾ, ਕੁਛ ਗਲਤ ਦਾ ਨਹੀਂ ਪਤਾ, ਧਰਮ ਕਰਮ ਦਾ ਸਹੀ ਤਰ੍ਹਾਂ ਨਹੀਂ ਪਤਾ। ਹੁਣ ਸਾਧ ਸੰਗਤ ਜੀ, ਇੱਥੇ ਮੈਂ ਇੱਕ ਬੇਨਤੀ ਕਰਨੀ ਛੋਟੀ ਜਿਹੀ। ਗੁਰਬਾਣੀ ਨੂੰ ਜਦੋਂ ਅਸੀਂ ਸਮਝਦੇ ਹਾਂ ਨਾ, ਤੇ ਗੁਰਬਾਣੀ ਨੂੰ ਸਮਝਣ ਵਾਸਤੇ ਸਾਨੂੰ ਆਪਣੀ ਮੱਤ ਬੁੱਧ ਪੂਰੀ ਤਰ੍ਹਾਂ ਖੋਲ੍ਹਣੀ ਪੈਂਦੀ ਹੈ ਤੇ ਆਪਣੀ ਹਉਮੈ ਹੰਕਾਰ ਬਿਲਕੁਲ ਨਿਵਾਣਾ ਪੈਂਦਾ ਹੈ, ਬਿਲਕੁਲ ਨਿਵਾਣਾ। ਜਦੋਂ ਗੁਰਬਾਣੀ ਨੂੰ ਅਸੀਂ ਸਮਝਣਾ ਹੈ ਪਿਆਰ ਨਾਲ, ਅਦਬ ਨਾਲ, ਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ, ਮਹਾਰਾਜ ਜੀਆਂ ਨੇ ਜੋ ਇਸ ਸ਼ਬਦ ਦੇ ਵਿੱਚ ਸਾਨੂੰ ਸਮਝਾਉਣਾ ਕੀਤਾ ਸੰਗਤ ਜੀ, ਜੋ ਇਸ ਸੰਸਾਰ ਦੀ ਪ੍ਰਚਲਿਤ ਰੀਤ ਹੈ, ਜੋ ਕੁਛ ਹੁੰਦਾ ਹੈ, ਜੋ ਕੁਛ ਚੱਲ ਰਿਹਾ ਹੈ, ਉਸ ਦੇ ਅਨੁਸਾਰ ਗੁਰੂ ਮਹਾਰਾਜ ਜੀਆਂ ਨੇ ਸਮਝਾਉਣਾ ਕੀਤਾ ਕਿ ਭਾਈ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਹੋ ਰਿਹਾ। ਹੁਣ ਅਸੀਂ ਜੇ ਦਸ ਸਾਲ ਦੀ ਉਮਰ ਦਾ ਤਕਾਜ਼ਾ ਦੇਖੀਏ ਤੇ ਸਾਡੇ ਇਤਿਹਾਸ ਦੇ ਵਿੱਚ ਦਸ ਸਾਲ ਤੋਂ ਘੱਟ ਦੀਆਂ ਉਮਰਾਂ ਦੇ ਅਨੇਕਾਂ ਹੀ ਐਸੇ ਬੱਚੇ ਨੇ ਜਿਨ੍ਹਾਂ ਨੇ ਰੱਬ ਵੀ ਪਾ ਲਿਆ, ਜਿਨ੍ਹਾਂ ਨੇ ਨਾਮ ਵੀ ਧਿਆ ਲਿਆ, ਜਿਨ੍ਹਾਂ ਨੇ ਸ਼ਹਾਦਤਾਂ ਵੀ ਪਾ ਲਿਆ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਸਾਧ ਵੀ ਲਿਆ। ਛੋਟੇ ਸਾਹਿਬਜ਼ਾਦੇ, ਉਹਨਾਂ ਦੀਆਂ ਉਮਰਾਂ ਵੀ ਦਸ ਸਾਲ ਤੋਂ ਛੋਟੀਆਂ ਨੇ। ਧੰਨ ਗੁਰੂ ਗੋਬਿੰਦ ਰਾਏ ਜੀ ਜਿਸ ਵੇਲੇ ਅੰਮ੍ਰਿਤਪਾਨ ਨਹੀਂ ਕਰਾਇਆ, ਗੋਬਿੰਦ ਰਾਏ ਨਾਮ ਹੈ, ਤੇ ਨੌ ਸਾਲ ਦੀ ਉਮਰ ਸੀ ਉਸ ਵੇਲੇ, ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪਣੇ ਪਿਤਾ ਦਾ ਕੱਲਾ ਸੀਸ ਹੀ ਵੇਖਿਆ ਸੀ। ਸਹੀ ਸਲਾਮਤ ਭੇਜਿਆ ਦਿੱਲੀ ਨੂੰ, ਤੇ ਜਦੋਂ ਵਾਪਸੀ ਵੇਲੇ ਕੱਲਾ ਸੀਸ ਹੀ ਆਪਣੇ ਪਿਤਾ ਦਾ ਦੇਖ ਰਹੇ ਨੇ। ਕੈਸਾ ਜਿਗਰਾ ਸੀ ਮੇਰੇ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ। ਉਦੋਂ ਉਹਨਾਂ ਦੀ ਉਮਰ ਵੀ ਦਸ ਸਾਲ ਤੋਂ ਘੱਟ ਹੈ। ਹੋਰ ਤਾਂ ਹੋਰ ਅੱਠਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ, ਉਹਨਾਂ ਦੀ ਉਮਰ ਵੀ ਦਸ ਸਾਲ ਤੋਂ ਘੱਟ ਹੈ। ਉਹ ਤਾਂ ਗੁਰੂ ਬਣ ਗਏ ਨੇ, ਉਹ ਤੇ ਗੁਰੂ ਗੱਦੀ ਤੇ ਬੈਠ ਗਏ ਨੇ। ਉਹਨਾਂ ਦੇ ਅੰਦਰ ਤੇ ਗਿਆਨ ਦਾ ਅਥਾਹ ਸਾਗਰ ਆ ਗਿਆ ਹੈ। ਆਪਾਂ ਗਿਣ ਮਿਣ ਤੋਲ ਹੀ ਨਹੀਂ ਸਕਦੇ ਕਿਤਨਾ ਗਿਆਨ ਹੈ ਗੁਰੂ ਦੀ ਜੋਤ ਦੇ ਵਿੱਚ। ਉਹ ਵੀ ਦਸ ਸਾਲ ਤੋਂ ਘੱਟ ਨੇ। ਸਤਿਗੁਰੂ ਮਹਾਰਾਜ ਜੀ ਨੇ ਇਸ ਸ਼ਬਦ ਦੇ ਵਿੱਚ ਦੁਨਿਆਵੀ ਪ੍ਰਚਲਿਤ ਜੋ ਚਲਣ ਬਣਿਆ ਹੋਇਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਆ ਦੁਨੀਆ ਦਾ, ਸਮਾਜ ਦਾ, ਉਸ ਨੂੰ ਦਰਸਾ ਕੇ ਤੇ ਅੰਤ ਦੇ ਵਿੱਚ ਫਿਰ ਸਾਨੂੰ ਸੱਚ ਦੇ ਨਾਲ ਸਮਝਾਇਆ, ਜੋੜਿਆ ਹੈ। ਕਈ ਵਾਰ ਅਸੀਂ ਜੇ ਅਸੀਂ ਇੱਕੋ ਪੰਕਤੀ ਨੂੰ ਲੈ ਜਾਵਾਂਗੇ ਨਾ, ਫਿਰ ਭੁਲੇਖਾ ਪੈ ਜਾਏਗਾ, ਫਿਰ ਸਹੀ ਤਰ੍ਹਾਂ ਸਮਝ ਨਹੀਂ ਆਏਗਾ। ਬੜੀ ਵਾਰੀ ਹੁੰਦਾ ਹੈ ਬੜੇ ਸਾਡੇ ਨੌਜਵਾਨ ਬੱਚੇ ਕਈ ਵਾਰੀ ਭੁਲੇਖਾ ਖਾ ਜਾਂਦੇ ਹਨ, ਜਿਨ੍ਹਾਂ ਦੇ ਅੰਦਰ ਇੱਛਾ ਹੁੰਦੀ ਹੈ ਕਿ ਸਮਝੀਏ ਗੁਰਬਾਣੀ ਨੂੰ। ਕਈ ਐਸੇ ਸ਼ਰਾਰਤੀ ਜਾਣ ਬੁੱਝ ਕੇ ਗੁਰਬਾਣੀ ਨਾਲੋਂ ਤੋੜਨ ਵਾਸਤੇ ਭੁਲੇਖਾ ਪਾ ਦਿੰਦੇ ਨੇ, ਇੱਕੋ ਪੰਕਤੀ ਦੇ ਦੇਣੀ, ਅੱਗੇ ਦਾ ਨਹੀਂ ਦੱਸਣਾ, ਪਿੱਛੇ ਦਾ ਨਹੀਂ ਦੱਸਣਾ, ਵੀ ਲਓ ਗੁਰਬਾਣੀ ਤੇ ਆ ਕਹਿੰਦੀ ਹੈ। ਇਹ ਬੜਾ ਗਲਤ ਹੈ। ਗੁਰਬਾਣੀ ਦਾ ਕੋਈ ਵੀ ਸ਼ਬਦ ਜੇ ਅਸੀਂ ਸਮਝਣਾ, ਪੂਰਾ ਸ਼ਬਦ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪੜ੍ਹ ਕੇ ਸਮਝਿਆ ਜਾਏਗਾ, ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਅਸੀਂ ਗੱਡੀਆਂ ਤੇ ਘਰਾਂ ਤੇ ਲਿਖਾਉਂਦੇ ਹਾਂ ਨਾ, ਇਹ ਭੇ ਦਾਤ ਤੇਰੀ ਦਾਤਾਰ, ਇਹ ਭੇ ਦਾਤ ਤੇਰੀ ਦਾਤਾਰ, ਪਰ ਪੂਰੇ ਸ਼ਬਦ ਦਾ ਤਾਂ ਸਾਨੂੰ ਬਾਅਦ ਚ ਪਤਾ ਲੱਗਾ, ਪਹਿਲਾਂ ਪਤਾ ਹੀ ਨਹੀਂ ਸੀ ਦੁਨੀਆ ਨੂੰ। ਹੁਣ ਹੁਣ ਬੱਚੇ ਸਾਡੇ ਨਾ ਹਟ ਗਏ ਨੇ, ਪ੍ਰਚਾਰ ਹੋਇਆ, ਸਮਝਾਇਆ ਗਿਆ ਹੈ। ਉਹ ਗੱਡੀਆਂ ਤੇ ਲਿਖਾਣੋਂ ਪੰਕਤੀਆਂ, ਕਿਉਂਕਿ ਗੱਡੀਆਂ ਤੇ ਸਾ ਕਿਹਦਾ ਕਿਹਦਾ ਹੱਥ ਲੱਗਦਾ ਹੈ, ਕਿੱਥੇ ਕਿੱਥੇ ਧੂੜ ਮਿੱਟੀ ਪੈਂਦੀ ਹੈ, ਉੱਥੇ ਆਪਾਂ ਸਦਾ ਹੀ ਗੱਡੀ ਸਾਫ਼ ਥੋੜ੍ਹਾ ਰਹਿੰਦੀ ਹੈ, ਧੂੜ ਮਿੱਟੀ ਤੇ ਕਿੱਥੇ ਕਿੱਥੇ ਗੱਡੀ ਚੱਲਦੀ ਹੈ, ਘੱਟਾ ਮਿੱਟੀ ਜੰਮਦਾ ਹੈ, ਤੇ ਉਹ ਬਾਣੀ ਦੀ ਪੰਕਤੀ ਜਿਹੜੀ ਲਿਖੀ ਹੈ ਤੇ ਉਹਦੇ ਤੇ ਵੀ ਫਿਰ ਪਏਗਾ। ਪ੍ਰਚਾਰ ਹੋਇਆ, ਦੱਸਿਆ ਗਿਆ, ਤੇ ਸਾਡੇ ਬੱਚੇ ਜਿਹੜੇ ਨੇ ਉਹਨਾਂ ਨੇ ਇਹ ਚੀਜ਼ਾਂ ਪੰਕਤੀਆਂ ਗੱਡੀਆਂ ਤੇ ਇੱਧਰ ਉੱਧਰ ਇਹੋ ਜਿਹੀਆਂ ਥਾਵਾਂ ਤੇ ਲਿਖਾਉਣੀਆਂ ਬੰਦ ਕਰਤੀਆਂ, ਹਟਾ ਦਿੱਤੀਆਂ। ਤੇ ਬੜੀ ਚੰਗੀ ਗੱਲ ਹੈ, ਪ੍ਰਚਾਰ ਦਾ ਅਸਰ ਹੋਇਆ, ਅਸਰ ਕਬੂਲਿਆ ਗਿਆ ਤੇ ਫਰਕ ਪਿਆ। ਨਹੀਂ ਤੇ ਪਹਿਲਾਂ ਕੱਲੀ ਇਹੀ ਪੰਕਤੀ ਲਿਖਾਉਂਦੇ ਹੁੰਦੇ ਸੀ, ਇਹ ਭੇ ਦਾਤ ਤੇਰੀ ਦਾਤਾਰ, ਤੇ ਇਹ ਭੁੱਲ ਜਾਂਦੇ ਸੀ ਵੀ ਮਹਾਰਾਜ ਕਹਿੰਦੇ ਨੇ ਕੇਤਿਆਂ ਦੂਖ ਭੂਖ ਸਦ ਮਾਰ। ਉੱਥੇ ਦੁੱਖ ਦੀ, ਭੁੱਖ ਦੀ ਤੇ ਇਹਨਾਂ ਚੀਜ਼ਾਂ ਦੀ ਦਾਤ ਦੀ ਗੱਲ ਹੋ ਰਹੀ ਹੈ। ਅਸੀਂ ਸੋਚਦੇ ਸੀ ਬਸ ਗੱਡੀ ਹੈ, ਇਹੀ ਦਾਤ ਹੈ। ਆਨੰਦ ਤੇ ਤਾਂ ਹੈ ਨਾ ਜਦੋਂ ਦੁੱਖ ਆਵੇ ਤੇ ਉਦੋਂ ਵੀ ਬੰਦਾ ਉਚਾਰੇ ਵੀ ਇਹ ਭੇ ਦਾਤ ਤੇਰੀ ਦਾਤਾਰ। ਜਦੋਂ ਜਿਹੜੀ ਗੱਡੀ ਆਈ ਸੀ, ਜਿਹੜੀ ਖੁੱਸ ਗਈ ਗੱਡੀ ਕਿਸੇ ਵੇਲੇ ਆਪਣੇ ਕੋਲੋਂ ਆਈ ਤੇ ਖੁਸ਼ੀ ਮਨਾਈ, ਆਖਿਆ ਇਹ ਭੇ ਦਾਤ ਤੇਰੀ ਦਾਤਾਰ, ਤੇ ਕੋਈ ਕਾਰਨ ਐਸਾ ਬਣ ਗਿਆ, ਮਜਬੂਰੀ ਬਣ ਗਈ, ਵੇਚਣੀ ਪੈ ਗਈ, ਕੋਈ ਨੁਕਸਾਨ ਹੋ ਗਿਆ, ਕੋਈ ਦੁਰਘਟਨਾ ਹੋ ਗਈ, ਕੁਛ ਹੋ ਗਿਆ, ਉੱਥੇ ਵੀ ਫਿਰ ਬੰਦਾ ਆਖੇ ਇਹ ਭੇ ਦਾਤ ਤੇਰੀ ਦਾਤਾਰ, ਫਿਰ ਆਨੰਦ ਹੈ, ਫਿਰ ਪ੍ਰਾਪਤੀ ਹੈ, ਫਿਰ ਸਮਝਿਆ ਜਾਏਗਾ ਵੀ ਵਾਕਈ ਗੁਰਬਾਣੀ ਤੱਕ ਪਹੁੰਚੇ ਹਾਂ ਅਸੀਂ, ਗਿਆਨ ਤੱਕ ਪਹੁੰਚੇ ਹਾਂ। ਇਸ ਲਈ ਸਤਿਗੁਰੂ ਮਹਾਰਾਜ ਜੀ ਕਹਿੰਦੇ ਕਿ ਭਾਈ ਦਸ ਸਾਲ ਦੀ ਉਮਰ ਤਾਂ ਬਾਲ ਤਨ ਵਿੱਚ ਬਤੀਤ ਹੋ ਗਈ। ਇੱਥੇ ਉਹਨਾਂ ਦੀ ਉਮਰ ਦਾ ਜਾਂ ਉਹਨਾਂ ਦਾ ਜ਼ਿਕਰ ਨਹੀਂ ਹੈ ਜਿਨ੍ਹਾਂ ਨੇ ਆਪਣੇ ਜੀਵਨ ਨੂੰ ਨਾਮ ਸਿਮਰਨ ਬੰਦਗੀ ਦੇ ਨਾਲ ਸਾਧ ਲਿਆ। ਦੁਨਿਆਵੀ ਪ੍ਰਚਲਨ ਨੂੰ ਸਤਿਗੁਰੂ ਜੀ ਦਰਸਾ ਰਹੇ ਨੇ ਕਿ ਦਸ ਸਾਲ ਦੀ ਉਮਰ ਤੇ ਐਵੇਂ ਬਤੀਤ ਹੋ ਜਾਂਦੀ। ਕਦੇ ਇੱਧਰ ਭੱਜ ਉੱਧਰ ਭੱਜ, ਖੇਡਾਂ ਖੇਡ ਤੇ ਕਦੇ ਇੱਧਰ ਸਕੂਲੇ ਬਿਠਾਓ, ਕਦੇ ਭੱਜ ਗਿਆ, ਕਦੇ ਰੁੱਸ ਗਿਆ, ਕਦੇ ਮਨਾ ਲਿਆ, ਦਸ ਸਾਲ ਐਵੇਂ ਲੰਘ ਗਏ। ਵੀਸ ਰਵਣ, ਤੇ ਜਦੋਂ ਵੀਹ ਸਾਲ ਤੱਕ ਪਹੁੰਚਦਾ ਉਦੋਂ ਜਵਾਨੀ ਪੂਰੀ ਸਟਾਰਟ ਹੋਣ ਲੱਗ ਜਾਂਦੀ ਹੈ, ਤੇ ਉਦੋਂ ਮੱਤ ਜਿਹੜੀ ਹੈ ਬਿਲਕੁਲ ਕੱਚੀ ਹੁੰਦੀ ਹੈ। ਤੇ ਰਵਣ ਦਾ ਅਰਥ ਹੈ ਕਿ ਕਾਮ ਵਾਲੇ ਪਾਸੇ ਧਿਆਨ ਜਿਹੜਾ ਹੈ ਉਹ ਬਹੁਤ ਵੱਧ ਜਾਂਦਾ, ਜ਼ਿਆਦਾ ਜਾਂਦਾ। ਇਹ ਨੈਚੁਰਲ ਹੈ।
ਇਹ ਕੁਦਰਤੀ ਹੈ, ਇਸ ਨੂੰ ਕੰਟਰੋਲ ਵਿੱਚ ਕਰਨਾ, ਇਸ ਨੂੰ ਕਾਬੂ ਵਿੱਚ ਕਰਨਾ। ਜਿਹੜਾ ਕੰਟਰੋਲ ਕਾਬੂ 'ਚ ਕਰਦਾ ਉਹ ਗੁਰੂ ਦਾ ਸਿੱਖ ਅਖਵਾਉਂਦਾ ਵੀ ਹਾਂ ਵਾਕਈ ਨੇ ਗੁਰੂ ਦੀ ਸਿੱਖਿਆ ਲੈ ਕੇ ਕਾਮ ਨੂੰ ਕੰਟਰੋਲ 'ਚ ਕੀਤਾ, ਕ੍ਰੋਧ ਨੂੰ ਕੰਟਰੋਲ 'ਚ ਕੀਤਾ, ਲੋਭ ਮੋਹ ਅਹੰਕਾਰ ਇਹਨਾਂ ਸਾਰਿਆਂ ਨੂੰ ਕਾਬੂ ਦੇ ਵਿੱਚ ਕਰਕੇ ਰੱਖਿਆ। ਇਹਦੀ ਮਰਜ਼ੀ ਤੋਂ ਬਿਨਾਂ ਇਹਨੂੰ ਬੰਦੇ ਨੂੰ ਗੁੱਸਾ ਨਹੀਂ ਆ ਸਕਦਾ। ਅੱਜ ਕੱਲ੍ਹ ਅਸੀਂ ਕਹਿੰਦੇ ਹਾਂ, ਆਮ ਹੀ ਕਹਿ ਦਿੰਦੇ ਹਾਂ ਵੀ ਮੈਨੂੰ ਤੇ ਫਲਾਣੇ ਬੰਦੇ ਗੁੱਸਾ ਦਵਾਤਾ ਤਾਂ ਮੈਂ ਉਹਦੇ ਨਾਲ ਇਦਾਂ ਕਰਤਾ, ਮੈਂ ਬਦਲਾ ਲੈ ਲਿਆ, ਮੈਂ ਉਹਦਾ ਮਾੜਾ ਕਰਤਾ। ਇਹਦਾ ਮਤਲਬ ਕਿ ਉਹ ਬੰਦਾ ਗੁੱਸੇ ਦਾ ਗੁਲਾਮ ਹੈ, ਗੁੱਸਾ ਉਹਨੂੰ ਆ ਗਿਆ। ਹੋਣਾ ਕੀ ਚਾਹੀਦਾ ਸੀ ਕਿ ਮਜਾਲ ਕੀ ਹੈ ਕਿਸੇ ਵੀ ਵਿਕਾਰ ਦੀ, ਮੈਂ ਬਾਣੀ ਪੜ੍ਹਦਾ, ਮੈਂ ਸਿਮਰਨ ਕਰਦਾ, ਮੈਂ ਬੰਦਗੀ ਕਰਦਾ, ਮੇਰੇ ਤੇ ਕੋਈ ਵਿਕਾਰ ਆ ਜਾਏ। ਗੁਰੂ ਮਹਾਰਾਜ ਜੀ ਤੇ ਕਹਿੰਦੇ ਮੇਰੇ ਕੋਲ ਕਾਮ ਆਇਆ, ਮੈਂ ਕੇਸਾਂ ਤੋਂ ਫੜ ਕੇ ਪਟਕਾ ਕੇ ਥੱਲੇ ਮਾਰਿਆ। ਕ੍ਰੋਧ ਆਂਦਾ ਹੈ, ਉਸ ਨੂੰ ਧੱਕਾ ਮਾਰ ਕੇ ਪਿੱਛੇ ਕਰਦੇ। ਕਿਸੇ ਵਿਕਾਰ ਦੀ ਮਜਾਲ ਨਹੀਂ ਹੈ ਕਿ ਸਾਡੇ ਨੇੜੇ, ਗੁਰੂ ਦੇ ਸਿੱਖ ਦੇ ਨੇੜੇ, ਨਾਮ ਸਿਮਰਨ ਬੰਦਗੀ ਵਾਲੇ ਦੇ ਨੇੜੇ ਆ ਜਾਏ। ਹਰੀ ਸਿੰਘ ਨਲੂਆ ਜੀ, ਉਹਨਾਂ ਦੇ ਜੀਵਨ ਦੀ ਘਟਨਾ ਸੁਣੀ ਹੈ। ਜੰਗਾਂ ਯੁੱਧਾਂ ਦੇ ਵਿੱਚ ਕਿੰਨਾ ਲੜਦੇ ਸਨ, ਜੂਝਦੇ ਸਨ ਪਠਾਣਾਂ ਦੇ ਨਾਲ, ਵੱਡੇ ਵੱਡੇ ਜਿਹੜੇ ਯੋਧੇ ਮੰਨੇ ਗਏ, ਸੂਰਬੀਰ ਮੰਨੇ ਗਏ, ਉਹਨਾਂ ਨੂੰ ਗੁਰੂ ਦੇ ਸਿੰਘਾਂ ਨੇ ਧੂਲ ਚਟਾਈ ਹਰਾ ਦਿੱਤਾ। ਤੇ ਫਿਰ ਉਹਨਾਂ ਦੀਆਂ ਬੀਬੀਆਂ ਕਈ ਵਾਰੀ ਆ ਜਾਂਦੀਆਂ ਸਨ ਭਰਮਾਣ ਵਾਸਤੇ, ਕਾਮ ਰੂਪ ਦੇਵੀ ਦਾ ਰੂਪ ਲੈ ਕਰਕੇ ਆ ਜਾਂਦੀਆਂ ਸਨ ਵੀ ਤੁਹਾਨੂੰ ਅਸੀਂ ਖੁਸ਼ ਕਰ ਦੇਣੀ ਆ, ਤੁਸੀਂ ਸਾਡੇ ਆਹ ਕਰ ਦਿਓ, ਬੰਦੇ ਛੱਡ ਦਿਓ, ਉਹ ਕਰ ਦਿਓ, ਰਿਹਾ ਕਰ ਦਿਓ। ਤਾਂ ਗੁਰੂ ਦੇ ਸਿੱਖਾਂ ਨੇ ਕਾਮ ਨੂੰ ਆਪਣੇ ਕਾਬੂ 'ਚ ਰੱਖਿਆ, ਵਸ 'ਚ ਰੱਖਿਆ, ਕੰਟਰੋਲ ਦੇ ਵਿੱਚ ਰੱਖਿਆ ਤੇ ਉਹਨਾਂ ਨੂੰ ਇੱਜ਼ਤ ਪੱਤ ਦੇ ਨਾਲ ਧੀਆਂ, ਭੈਣਾਂ ਜਾਂ ਮਾਵਾਂ ਆਖ ਕੇ ਆਪਣੇ ਸ਼ਿਵਰਾਂ ਦੇ ਵਿੱਚੋਂ ਵਾਪਸ ਭੇਜਦੇ ਰਹੇ ਗੁਰੂ ਦੇ ਸਿੱਖ। ਇਹ ਕਿਰਦਾਰ, ਇਹ ਜੀਵਨ, ਕ੍ਰੋਧ ਮਤਲਬ ਹੀ ਨਹੀਂ ਕ੍ਰੋਧ ਜੀਵਨ ਦੇ ਵਿੱਚ ਆ ਜਾਵੇ। ਕਿੰਨਾ ਯਤਨ ਕੀਤਾ ਸੀ। ਮੈਂ ਹਮੇਸ਼ਾ ਉਦਾਹਰਨ ਦਿੰਦਾ ਹੁੰਨਾ ਵੀ ਕਦੇ ਵੀ ਜੇ ਆਪਣੇ ਜੀਵਨ ਦਾ ਸੰਜਮ ਤੁਸੀਂ ਸਿੱਖਣਾ ਤਾਂ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਜੀਵਨ ਪੜ੍ਹ ਲਓ। ਕਿੰਨਾ ਸੰਜਮ, ਕਿੰਨਾ ਕੰਟਰੋਲ ਹੈ। ਉਹਨਾਂ ਦੇ ਭਰਾ ਪ੍ਰਿਥੀ ਚੰਦ ਜੀ ਨੇ ਕੀ ਕੀ ਯਤਨ ਨਹੀਂ ਕੀਤੇ, ਸਾਧ ਸੰਗਤ ਹੈਰਾਨ ਹੋ ਜਾਈਦਾ। ਸਾਡਾ ਭਰਾ ਸਾਨੂੰ ਪਿਤਾ ਜ਼ਮੀਨ ਵੰਡ ਕੇ ਦੇ ਗਿਆ, ਮੰਨ ਲਓ ਆਹ ਵੰਡਤੀ ਵੀ ਆਹ ਇਹਦੀ ਇੰਨੀ ਹੈ, ਇਹਦੀ ਇੰਨੀ ਹੈ। ਘਰ ਬਣਾਉਣ ਲੱਗੇ ਤੇ ਇੱਕ ਜੇ ਵੱਡਾ ਭਰਾ ਮੜੀ ਜੀ ਇੰਚ ਦੋ ਇੰਚ ਫੁੱਟ ਕੁ ਜ਼ਮੀਨ ਇੱਧਰ ਉੱਧਰ ਕੰਧ ਕੱਢਣ ਲੱਗਿਆ ਹੋ ਜੇ ਤੇ ਕਿੰਨੀ ਲੜਾਈ ਝਗੜਾ ਹੋ ਜਾਂਦਾ, ਕਿੰਨਾ ਤੂੰ ਇੱਧਰ ਆ ਗਿਆ, ਤੂੰ ਇੰਨੀ ਜਗ੍ਹਾ, ਬਹੁਤ ਕੁਛ ਹੋ ਜਾਂਦਾ ਹੈ। ਆਪ ਜੀ ਨੂੰ ਵਧੇਰੇ ਪਤਾ ਹੈ। ਤੇ ਪ੍ਰਿਥੀ ਚੰਦ ਜੀ ਭਰਾ ਨੇ ਵੱਡੇ, ਜ਼ਮੀਨਾਂ ਜਾਇਦਾਦਾਂ ਦੀ ਤਾਂ ਗੱਲ ਛੱਡੋ ਸਾਧ ਸੰਗਤ ਜੀ, ਉਹਨਾਂ ਨੇ ਤਾਂ ਗੁਰੂ ਸਾਹਿਬ ਜੀ ਦੇ ਪੁੱਤਰ ਨੂੰ ਮਾਰਨ ਦੇ ਯਤਨ ਕੀਤੇ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪਤਾ ਹੀ ਨਹੀਂ ਕਿੰਨੀ ਕਿੰਨੀ ਵਾਰ ਯਤਨ ਕੀਤੇ। ਕਦੇ ਸੱਪ ਨੂੰ ਭੇਜ ਦਿੱਤਾ ਵੀ ਸਪੇਰੇ ਨੂੰ ਦੇ ਕੇ ਵੀ ਇਹਨੂੰ ਡੰਗ ਮਰਵਾ ਦੇ ਦੇ ਪੁੱਤਰ ਨੂੰ, ਕਦੇ ਦਾਈ ਨੂੰ ਭੇਜ ਦਿੱਤਾ ਦੁੱਧ 'ਚ ਜ਼ਹਿਰ ਪਾ ਕੇ ਵੀ ਉਹ ਪਿਲਾ ਦੇਗੀ ਤੇ ਖਤਮ ਹੋ ਜਾਏਗਾ, ਕਦੇ ਖਿਡਾਵੇ ਨੂੰ ਭੇਜ ਦਿੱਤਾ ਦਹੀਂ 'ਚ ਜ਼ਹਿਰ ਪਾ ਕੇ ਵੀ ਉਹ ਖਵਾ ਕੇ ਮਰਾ ਦੇ। ਪਰ ਸਾਰੇ ਪਰਦੇ ਫਾਸ਼ ਹੋ ਗਏ। ਤੇ ਜਦੋਂ ਪਤਾ ਲੱਗਦਾ ਸੀ ਨਾ ਤੇ ਗੁਰੂ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਸਿਆਣਾ ਬਣ, ਕੋਈ ਗੱਲ ਨਹੀਂ ਸਿਆਣਾ ਬਣ।
ਤੇ ਜਦੋਂ ਸਿੱਖ ਵੀ ਕਹਿੰਦੇ ਸਨ ਮਹਾਰਾਜ ਇੰਨੀ ਵੱਡੀ ਗੱਲ, ਸਤਿਗੁਰਾਂ ਨੇ ਕੀ ਕਿਹਾ? ਨਹੀਂ, ਵੱਡਾ ਭਰਾ ਹੈ, ਵੱਡਾ ਭਰਾ ਹੈ, ਉਹਨਾਂ ਦਾ ਸਤਿਕਾਰ ਹੈ, ਵੱਡਾ ਭਰਾ ਪਿਤਾ ਸਮਾਨ ਹੈ। ਅਸੀਂ ਵੀ ਜੇ ਇਹ ਅੱਜ ਦੇ ਸਮੇਂ 'ਚ ਸੋਚ ਰੱਖੀਏ ਵੀ ਮੇਰਾ ਪਹਿਲੀ ਗੱਲ ਤੇ ਵੱਡੇ ਭਰਾ ਦਾ ਫਰਜ਼ ਬਣਦਾ ਕਿ ਛੋਟੇ ਦਾ ਧਿਆਨ ਰੱਖਣਾ। ਜੇ ਛੋਟਾ ਕੋਈ ਕਹਿ ਰਿਹਾ ਵੀ ਮੈਨੂੰ ਮਾੜੀ ਜਿਹੀ ਜ਼ਮੀਨ ਇੱਧਰ ਚਾਹੀਦੀ, ਕੰਧ ਉੱਧਰ ਕਰ ਲੈਂਦੇ, ਮੇਰੀ ਸੈਟਿੰਗ ਹੁੰਦੀ ਹੈ, ਤਾਂ ਕੋਈ ਨਹੀਂ, ਵੱਡੇ ਭਰਾ ਦਾ ਫਰਜ਼ ਬਣਦਾ, ਛੋਟਾ ਜੋ ਕਹਿੰਦਾ ਕੋਈ ਗੱਲ ਨਹੀਂ, ਆਪਣਾ ਪੁੱਤਰ ਜਾਣ ਕੇ ਉਹਦੇ ਨਾਲ ਕਰ ਲੈਣਾ। ਤੇ ਜੇ ਵੱਡੇ ਭਰਾ ਤੋਂ ਕੋਈ ਭੁੱਲ ਕੋਈ ਗਲਤੀ ਹੋ ਵੀ ਜਾਂਦੀ ਹੈ ਤੇ ਛੋਟਾ ਉਹਦਾ ਗਲਮਾ ਨਹੀਂ ਫੜੇ, ਉਹਦੇ ਨਾਲ ਲੜਾਈ ਝਗੜਾ ਨਹੀਂ ਕਰੇ, ਉਹਨੂੰ ਪਿਤਾ ਸਮਾਨ ਜਾਣ ਕੇ ਉਸ ਚੀਜ਼ ਨੂੰ ਭੁਲਾ ਕੇ ਤੇ ਅੱਗੇ ਵਧੇ। ਸਾਡੇ ਸਤਿਗੁਰਾਂ ਨੇ ਸਿਖਾਇਆ। ਇਹਨਾਂ ਸਿੱਖਿਆਵਾਂ ਦੇ ਨਾਲ ਪਹਿਲਾਂ ਘਰ ਜੁੜੇ ਸਨ, ਟੱਬਰ ਹੁੰਦੇ ਸਨ ਵੱਡੇ ਵੱਡੇ, ਪੰਜਾਹ ਪੰਜਾਹ ਜੀ, ਚਾਲੀ ਚਾਲੀ ਜੀ, ਚਾਚਿਆਂ ਤਾਇਆਂ ਦੇ ਪੁੱਤਰਾਂ ਤੇ ਮਾਣ ਹੁੰਦਾ ਸੀ। ਕੋਈ ਬਾਹਰ ਦਾ ਕੋਈ ਐਸਾ ਬੰਦਾ ਲੁੱਟ ਖੋਹ ਕਰ ਜਾਏ ਘਰ ਦੇ ਵਿੱਚ, ਹਿੰਮਤ ਹੀ ਨਹੀਂ ਸੀ ਕਿਸੇ ਦੀ ਪੈਂਦੀ। ਅੱਜ ਘਰਾਂ ਚੋਂ ਕਿਉਂ ਚੋਰੀਆਂ ਚਕਾਰੀਆਂ ਹੋਣ ਲੱਗ ਗਈਆਂ? ਉਹਨਾਂ ਨੂੰ ਪਤਾ ਹੈ ਦੋ ਜੀ ਹੋਣੇ ਨੇ, ਜਾਵਾਂਗੇ, ਫੜਾਂਗੇ, ਦਬੋਚ ਲਾਂਗੇ, ਜੋ ਮਰਜ਼ੀ ਲੁੱਟ ਕੇ ਲੈ ਜਾਵਾਂਗੇ। ਅੱਧਾ ਟੱਬਰ ਇਹਨਾਂ ਦਾ ਮੁੰਡੇ ਖੁੰਡੇ ਬਾਹਰ ਨੇ ਤੇ ਆਪ ਇਹ ਬਜ਼ੁਰਗ ਬਜ਼ੁਰਗ ਰਹਿੰਦੇ ਨੇ, ਚਲੋ ਦੱਬੋ ਇਹਨਾਂ ਨੂੰ। ਆਹੀ ਤੇ ਕੁਛ ਹੋ ਰਿਹਾ। ਪਹਿਲਾਂ ਹਿੰਮਤ ਨਹੀਂ ਸੀ ਪੈਂਦੀ ਵੀ ਇਹਨਾਂ ਦਾ ਟੱਬਰ ਬੜਾ ਹੈ, ਚਾਚੇ ਤਾਇਆਂ ਦੇ ਪੁੱਤਰ ਨੇ, ਸਾਰਾ ਜੀ ਇਕੱਠੇ ਰਹਿੰਦੇ ਨੇ, ਆਪ ਨੇ ਸਾਰੇ ਨੇ ਵੀਹ ਜੀ ਘਰ ਦੇ ਚ ਰਹਿੰਦੇ ਨੇ, ਕਿਵੇਂ ਕੋਈ ਚੋਰ ਦੀ ਹਿੰਮਤ ਪੈ ਜਾਏਗੀ, ਕੋਈ ਫੌਜ ਆ ਜਾਏ ਉਹਦੀ ਨਹੀਂ ਹਿੰਮਤ ਪਏਗਾ ਆਉਣ ਦੀ। ਪਹਿਲਾਂ ਐਸਾ ਸਮਾਂ ਸੀ। ਗੁਰੂ ਮਹਾਰਾਜ ਜੀ ਕਹਿੰਦੇ ਭਾਈ ਕੰਟਰੋਲ, ਕਾਬੂ ਹੋਣਾ ਆਪਣੇ ਉੱਤੇ ਬੜਾ ਜ਼ਰੂਰੀ ਹੈ, ਵਿਕਾਰਾਂ ਤੇ, ਕਾਮ ਤੇ। ਦਸ ਸਾਲ ਬਚਪਨ ਚ ਲੰਘ ਗਏ ਤੇ ਵੀਹ ਸਾਲ ਸਾਧ ਸੰਗਤ ਜੀ ਉਹ ਕਾਮ, ਵੀਹਵੇਂ ਦੇ ਵਿੱਚ ਕਾਮ ਹਾਵੀ ਹੋ ਗਿਆ। ਤੀਸਾਂ ਕਾ ਸੁੰਦਰ ਕਹਾਵੈ, ਤੀਹ ਸਾਲ ਤੇ ਫਿਰ ਪੂਰਾ ਜਵਾਨੀ ਆ ਜਾਂਦੀ ਹੈ ਤੇ ਸੁੰਦਰਤਾ ਜਿਹੜੀ ਜੋਬਨ ਆਉਣਾ ਹੁੰਦਾ ਹੈ ਇਨਸਾਨ ਤੇ, ਉਹ ਤੀਹ ਸਾਲ ਦੀ ਉਮਰ ਦੇ ਵਿੱਚ ਪੂਰਾ ਆ ਜਾਂਦਾ ਹੈ। ਫਿਰ ਕਹਿੰਦਾ ਵੀ ਮੇਰੇ 'ਚ ਤੇ ਜ਼ੋਰ ਬੜਾ ਹੈ, ਬਲ ਬੜਾ ਹੈ, ਮੈਂ ਜਿਹੜੀ ਮਰਜ਼ੀ ਚੀਜ਼ ਚੁੱਕਾਂ, ਜਿੱਥੇ ਮਰਜ਼ੀ ਭੱਜਾਂ, ਜੋ ਮਰਜ਼ੀ ਖਾਵਾਂ ਪੀਵਾਂ, ਸਭ ਹਜਮ। ਸਰੀਰ ਦੇ ਅੰਦਰ ਦੇ ਔਰਗਨ ਪਰਿਪੂਰਨ ਹੋ ਚੁੱਕੇ ਹੁੰਦੇ ਹਨ, ਸਰੀਰ 'ਚ ਬਲ ਪੂਰਾ ਭਰ ਚੁੱਕਾ ਹੁੰਦਾ ਹੈ। ਤੀਹ ਸਾਲ ਦੇ ਵਿੱਚ ਸੁੰਦਰਤਾ ਪੂਰੀ ਆ ਜਾਂਦੀ। ਮਹਾਰਾਜ ਕਹਿੰਦੇ ਤੀਸਾਂ ਕਾ ਸੁੰਦਰ ਕਹਾਵੈ। ਹੁਣ ਤੀਹ ਸਾਲ ਦੀ ਉਮਰ ਵਿੱਚ ਸੁੰਦਰ ਕਹਾਉਂਦਾ ਵੀ ਮੈਂ ਬੜਾ ਸੋਹਣਾ, ਮੈਂ ਬੜਾ ਫੱਬਦਾ ਹਾਂ। ਅੱਗੇ ਮਹਾਰਾਜ ਕਹਿੰਦੇ ਚਾਲੀਸੀ ਪੁਰ ਹੋਏ ਪਚਾਸੀ ਪਗ ਖਿਸੈ। ਚਾਲੀਸੀ ਪੁਰ ਹੋਏ, ਚਾਲੀ ਸਾਲ ਤੱਕ ਪੂਰਾ ਹੋ ਗਿਆ, ਹੁਣ ਜਵਾਨੀ ਦਾ ਜ਼ੋਰ ਪੂਰਾ ਹੋ ਗਿਆ। ਜੋ ਰੰਗ ਤਮਾਸ਼ੇ ਸਨ, ਜੋ ਵਿਕਾਰ ਭੋਗਣੇ ਸਨ, ਜੋ ਵੀ ਸੀ, ਉਹ ਸਭ ਚਾਲੀ ਸਾਲ ਤੱਕ ਪੂਰਾ ਹੋ ਗਿਆ। ਚਾਲੀ ਚ ਪੂਰਾ ਹੋਣ ਤੋਂ ਬਾਅਦ ਪਚਾਸੀ ਪੱਗ ਖਿਸੈ। ਪੰਜਾਹ ਸਾਲ ਤੱਕ, ਪੰਜਾਹ ਸਾਲ ਤੱਕ ਪਹੁੰਚਦਿਆਂ ਪਹੁੰਚਦਿਆਂ ਹੁਣ ਪੱਗ ਖਿਸਣ ਲੱਗ ਗਏ, ਪੈਰ ਖਿਸਕ ਗਏ ਜਵਾਨੀ ਵੱਲੋਂ।
ਜਵਾਨੀ ਦੇ ਰੰਗ ਤਮਾਸ਼ੇ ਜੋ ਕੁਛ ਵੀ ਕੀਤਾ ਕਤਰਿਆ, ਜ਼ੋਰ ਬਲ ਹੰਕਾਰ ਹਉਮੈ ਭੱਜ ਨੱਠ ਉੱਠਕ ਬੈਠਕ, ਉਹ ਸਾਰੇ ਵਾਲੇ ਪਾਸਿਓਂ ਹੁਣ ਪੰਜਾਹ ਸਾਲ ਤੱਕ ਪੱਗ ਖਿਸਣ ਲੱਗ ਗਏ। ਸੱਠੀ ਕੇ ਬੁਢੇਪਾ ਆਵੈ, ਹੁਣ ਸੱਠ ਸਾਲ ਤੱਕ ਬੁਢੇਪਾ ਆ ਗਿਆ। ਜਿਹੜੇ ਕੇਸ ਕਾਲੇ ਸਨ ਉਹ ਚਿੱਟੇ ਹੋ ਗਏ, ਜਿਹੜੀ ਨਿਗਾਹ ਦੂਰ ਤੱਕ ਜਾਂਦੀ ਸੀ ਉਹ ਕਮਜ਼ੋਰ ਹੋ ਗਈ। ਅੱਜ ਕੱਲ੍ਹ ਤੇ ਪਹਿਲਾਂ ਹੀ ਕਮਜ਼ੋਰ ਹੋ ਜਾਂਦੀ ਹੈ। ਮਹਾਰਾਜ ਜੀ ਨੇ ਸਮੇਂ ਦੇ ਪ੍ਰਚਲਨ ਦੇ ਹਿਸਾਬ ਨਾਲ ਬਚਨ ਕੀਤੇ ਨੇ। ਸੱਠ ਸਾਲ ਤੱਕ ਉਮਰ ਜਿਹੜੀ ਹੈ, ਹੁਣ ਜੇ ਤਾਂ ਆਪਾਂ ਵੈਸੇ ਵਿਚਾਰੀਏ ਅਜੋਕੇ ਸਮੇਂ ਦੇ ਹਾਲਾਤ, ਤੇ ਸੱਠ ਸਾਲ ਤੱਕ ਤਾਂ ਪਹੁੰਚਣਾ ਹੀ ਬੜਾ ਔਖਾ ਹੋ ਗਿਆ ਸਾਧ ਸੰਗਤ ਜੀ। ਸੱਠ ਸਾਲ ਮਹਾਰਾਜ ਨੇ ਤੇ ਸੱਤਰ ਅੱਸੀ ਨੱਬੇ ਸਾਲ ਤੱਕ ਦਾ ਜ਼ਿਕਰ ਕੀਤਾ ਹੈ, ਇੱਥੇ ਤੱਕ ਕਿਹੜਾ ਪਹੁੰਚ ਰਿਹਾ? ਪੁਰਾਤਨ ਬਜ਼ੁਰਗ ਨੇ ਜਿਹੜੇ, ਉਹ ਹੀ ਆਪਾਂ ਸੁਣਦੇ ਹਾਂ ਵੀ ਨੱਬੇ ਨੱਬੇ ਸਾਲ ਦੇ ਹਨ, ਅੱਸੀ ਅੱਸੀ ਸਾਲ ਦੇ। ਅਜੋਕਾ ਦਿਖਾ ਦਿਓ, ਕੋਈ ਮੁਸ਼ਕਲ ਹੀ ਟੱਪਦੇ ਨੇ। ਕੋਈ ਵਿਰਲਾ ਹੀ ਜਿਹਨੇ ਆਪਣੀ ਸਿਹਤ ਦਾ ਧਿਆਨ ਰੱਖਿਆ। ਹੁਣ ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਲਿਖੀ ਇੰਨੀ ਸੀ, ਉਹ ਅਸੀਂ ਜਾਣ ਕੇ ਆਪਣੀ ਵਿਗਾੜੀ ਆਪਣੇ ਕਰਮਾਂ ਦੇ ਹਿਸਾਬ ਨਾਲ। ਜਿਹੜੇ ਅਸੀਂ ਕਰਮ ਕੀਤੇ, ਗੰਦ ਮੰਦ ਖਾਧਾ, ਜਾਣ ਬੁੱਝ ਕੇ ਜੇ ਅਸੀਂ ਸਾਧ ਸੰਗਤ ਜੀ ਆਪਣੇ ਸਰੀਰ ਦਾ ਨਾਸ ਕਰਾਂਗੇ ਤੇ ਉੱਤੇ ਪਰਮਾਤਮਾ ਨੂੰ ਦੋਸ਼ ਨਹੀਂ ਦੇ ਸਕਦੇ ਵੀ ਮੈਨੂੰ ਤੇ ਆ ਬਿਮਾਰੀਆਂ ਲਾਤੀਆਂ, ਮੇਰੇ ਨਾਲ ਆ ਹੋ ਗਿਆ। ਗਲਤੀਆਂ ਸਾਡੀਆਂ, ਕਰਮ ਸਾਡੇ। ਮਹਾਰਾਜ ਕਹਿੰਦੇ ਨਾ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਭਾਈ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਪਾ ਲੋਗੇ, ਜਿਹੜਾ ਜਿਹੋ ਜਿਹਾ ਸਰੀਰ 'ਚ ਪਾਓਗੇ ਉਹੋ ਜਿਹਾ ਫਲ ਮਿਲ ਜਾਏਗਾ। ਜਿਹੋ ਜਿਹੇ ਕਰਮ ਕਰਾਂਗੇ ਉਹੋ ਜਿਹਾ ਹੀ ਸਾਡੇ ਨਾਲ ਹੋਣਾ ਹੈ। ਇਸ ਲਈ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਸੱਠਾਂ ਸਾਲਾਂ ਤੇ ਹੁਣ ਬੁਢੇਪਾ ਆ ਗਿਆ, ਸਾਰਾ ਜਵਾਨੀ ਦਾ ਜ਼ੋਰ, ਬਚਪਨ ਸਭ ਰੰਗ ਤਮਾਸ਼ੇ ਸਭ ਲੰਘ ਗਏ। ਸੱਤਰ ਕਾ ਮਤ ਹੀਣ ਅੱਸੀਹਾਂ ਕਾ ਵਿਵਹਾਰ ਨਾ ਪਾਵੇ। ਸੱਤਰ ਸਾਲ ਤੱਕ ਕਹਿੰਦੇ ਮਤ ਜਿਹੜੀ ਆ ਉਹ ਫਿਰ ਘਟ ਜਾਂਦੀ ਹੈ। ਮਤਹੀਨ ਦਾ ਮਤਲਬ ਹੈ ਵੀ ਦਿਮਾਗ ਜਿਹੜਾ ਹੈ ਉਹ ਚੱਲਣੋਂ ਘਟ ਜਾਂਦਾ ਹੈ। ਪਹਿਲਾਂ ਸਾਰਾ ਕੁਝ ਚਾ ਚਤੁਰ ਚਲਾਕੀਆਂ ਸਨ, ਸਿਆਣਪਾਂ ਸਨ, ਤੇ ਸੱਤਰ ਸਾਲ ਤੱਕ ਸੋਚਣ ਸਮਝਣ ਦੀ ਸ਼ਕਤੀ ਇਹ ਨਹੀਂ ਵੀ ਬਿਲਕੁਲ ਜ਼ੀਰੋ ਹੋ ਜਾਂਦੀ ਹੈ, ਥੋੜ੍ਹੀ ਘਟ ਜਾਂਦੀ ਹੈ, ਥੋੜ੍ਹਾ ਫਰਕ ਪੈ ਜਾਂਦਾ ਹੈ। ਜਿਹੜਾ ਪਹਿਲਾਂ ਦਿਮਾਗ ਹੁੰਦਾ ਹੈ, ਮੱਤ ਹੁੰਦੀ ਹੈ, ਉਹ ਜਿਹੜੀ ਹੈ ਓਨਾ ਨਹੀਂ ਫਿਰ ਕੰਮ ਕਰਦੀ। ਪਹਿਲਾਂ ਫਟਾਫਟ ਹਿਸਾਬ ਕਿਤਾਬ ਕਰ ਲੈਂਦਾ ਸੀ ਵੀ ਇਹਨੂੰ ਇੰਨੇ ਦੇਣੇ, ਇੰਨੇ ਲੈਣੇ, ਸਾਰਾ ਕੁਛ, ਪਰ ਇਸ ਉਮਰ ਦੇ ਵਿੱਚ ਆ ਕਰਕੇ ਹਿਸਾਬ ਕਿਤਾਬ ਨਹੀਂ ਹੁੰਦਾ। ਦਿਮਾਗ ਜਿਹੜਾ ਹੈ ਓਨਾ ਚੱਲਦਾ ਨਹੀਂ, ਚੀਜ਼ਾਂ ਭੁੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਯਾਦਦਾਸ਼ਤ ਕਮਜ਼ੋਰ ਹੋ ਜਾਂਦੀ ਹੈ। ਇਹ ਸਾਰਾ ਕੁਛ ਮਹਾਰਾਜ ਕਹਿੰਦੇ ਸੱਤਰ ਸਾਲ ਦੀ ਉਮਰ ਦੇ ਵਿੱਚ ਆ ਕੇ ਮਤਹੀਣ ਹੋ ਜਾਂਦਾ ਹੈ। ਅੱਸੀ ਹਾਂ ਕਾ ਵਿਵਹਾਰ ਨਾ ਪਾਵੈ, ਤੇ ਅੱਸੀ ਸਾਲ ਤੱਕ ਆ ਕੇ ਫਿਰ ਕੋਈ ਵਿਹਾਰ ਨਹੀਂ ਮਿਲਦਾ, ਕੋਈ ਕੰਮਕਾਰ ਨਹੀਂ ਮਿਲਦਾ, ਫਿਰ ਵਿਹਲੇ ਹੀ ਬਹਿਣਾ ਪੈਂਦਾ। ਪਹਿਲਾਂ ਪਹਿਲਾਂ ਇਦੋਂ ਬੰਦਾ ਕੰਮ ਕਰ ਲੈਂਦਾ। ਮੈਂ ਫਿਰ ਬੇਨਤੀ ਕਰਨਾ ਸਾਧ ਸੰਗਤ ਜੀਓ, ਇਹ ਜੋ ਪੰਕਤੀ ਹੈ ਨਾ, ਭੁਲੇਖਾ ਨਾ ਅਸੀਂ ਪੈ ਜਾਏ ਸਾਨੂੰ ਵੀ ਮਹਾਰਾਜ ਨੇ ਸਾਰਿਆਂ ਵਾਸਤੇ ਲਿਖੀ ਹੈ, ਇਹ ਸਭ ਵਾਸਤੇ ਨਹੀਂ ਹੈ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਕਿੰਨੀ ਉਮਰ ਭੋਗ ਕੇ ਗਏ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਸ ਸਾਲ ਕਿਸ ਉਮਰ ਦੇ ਵਿੱਚ ਉਹਨਾਂ ਨੇ ਖੰਡਾ ਖੜਕਾਇਆ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਬਾਹਠ ਸਾਲ ਦੀ ਉਮਰ ਦੇ ਵਿੱਚ ਗੁਰੂ ਸਾਹਿਬ ਦੀ ਸ਼ਰਨ ਚ ਆਉਂਦੇ ਨੇ, ਗਿਆਰਾਂ ਸਾਲ ਸੇਵਾ ਕਰਦੇ ਨੇ ਦਿਨ ਰਾਤ ਇੱਕ ਕਰਕੇ, ਤੇ ਗੁਰਗੱਦੀ ਸੱਤਰ ਬਹੱਤਰ ਸਾਲ ਦੀ ਉਮਰ ਚ ਪਾਉਂਦੇ ਨੇ। ਇਹ ਪ੍ਰਚਲਨ ਦੇ ਤੌਰ ਤੇ ਮਹਾਰਾਜ ਜੀ ਨੇ ਪੰਕਤੀਆਂ ਲਿਖੀਆਂ ਨੇ। ਜਿਨ੍ਹਾਂ ਨੇ ਆਪਣੇ ਜੀਵਨ ਨੂੰ ਸਾਧ ਲਿਆ, ਉਹ ਚਾਹੇ ਬਚਪਨ ਦੀ ਉਮਰ ਹੈ, ਚਾਹੇ ਜਵਾਨੀ ਦੀ ਉਮਰ ਹੈ, ਚਾਹੇ ਬੁਢੇਪੇ ਦੀ ਉਮਰ ਹੈ। ਸਤਿਗੁਰੂ ਮਹਾਰਾਜ ਗੁਰਬਾਣੀ ਚ ਕਹਿੰਦੇ ਨਾ, ਗੁਰਮੁਖ ਬੁੱਢੇ ਕਦੇ ਨਹੀਂ ਜਿਨ੍ਹਾਂ ਅੰਤਰ ਸੁਰਤ ਗਿਆਨ। ਜਿਨ੍ਹਾਂ ਦੇ ਅੰਦਰ ਗੁਰਬਾਣੀ ਦਾ ਗਿਆਨ ਆ ਗਿਆ, ਉਹ ਗੁਰਮੁਖ ਜਨਾਂ ਨੂੰ ਕਦੇ ਵੀ ਬੁੱਢੇ ਨਹੀਂ ਆਖਿਆ ਜਾ ਸਕਦਾ। ਜਿਨ੍ਹਾਂ ਨੂੰ ਸਤਿਗੁਰੂ ਜੀ ਇਹ ਪੰਕਤੀ 'ਚ ਸਮਝਾ ਰਹੇ ਨਾ, ਸਾਨੂੰ ਕਹਿ ਰਹੇ ਨੇ ਕਿ ਸੱਤਰ ਕਾ ਮਤਹੀਣ ਅੱਸੀਆਂ ਕਾ ਵਿਵਹਾਰ ਨਾ ਪਾਵੇ, ਬਜ਼ੁਰਗੀ ਆ ਗਈ, ਪਰ ਜਿਨ੍ਹਾਂ ਦੇ ਅੰਦਰ ਸੁਰਤ ਗੁਰਬਾਣੀ ਦਾ ਗਿਆਨ ਹੈ, ਉਹ ਕਦੇ ਮਤਹੀਣ ਨਹੀਂ ਹੁੰਦੇ, ਉਹ ਕਦੇ ਵਿਹਾਰ ਤੋਂ ਸੱਖਣੇ ਨਹੀਂ ਹੁੰਦੇ, ਉਹਨਾਂ ਦਾ ਕਦੇ ਵੀ ਪੈਰ ਨਹੀਂ ਖਿਸਕਦਾ, ਉਹ ਸਦਾ ਸਦਾ ਸਤਿਗੁਰੂ ਦੇ ਨਾਮ ਦੇ ਨਾਲ ਬਲਸ਼ਾਲੀ ਰਹਿੰਦੇ ਨੇ। ਜਿਵੇਂ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਬਾਬਾ ਦੀਪ ਸਿੰਘ ਜੀ ਨੇ ਬਜ਼ੁਰਗੀ ਦੇ ਵਿੱਚ ਖੰਡਾ ਖੜਕਾਇਆ। ਅਠਾਰਾਂ ਸੇਰ ਦਾ ਖੰਡਾ ਬਾਬਾ ਜੀ ਨੇ ਚੁੱਕ ਕੇ ਖੜਕਾਇਆ ਸੀ। ਜਦੋਂ ਪਤਾ ਲੱਗਿਆ ਨਾ ਵੀ ਗੁਰੂ ਦੇ ਦਰਬਾਰ ਦੀ ਇੰਨੀ ਬੇਕਦਰੀ ਹੋਈ ਹੈ, ਜ਼ਾਲਮਾਂ ਨੂੰ ਸੋਧਾ ਲਾਉਣ ਵਾਸਤੇ ਅਰਦਾਸਾ ਸੋਧਿਆ, ਅਠਾਰਾਂ ਸੇਰ ਦਾ ਖੰਡਾ ਚੁੱਕਿਆ, ਇਕੱਲੇ ਹੀ ਚੱਲ ਪਏ। ਜਦੋਂ ਦੇਖਿਆ ਵੀ ਬਾਬਾ ਬੁੱਢਾ ਸਾਡਾ ਇਕੱਲਾ ਹੀ ਜਾ ਰਿਹਾ ਹੈ, ਬਾਬਾ ਦੀਪ ਸਿੰਘ ਇਕੱਲੇ ਜਾ ਰਹੇ ਨੇ, ਤੇ ਸਿੰਘ ਨਾਲ ਰਲਦੇ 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 ਹਜ਼ਾਰਾਂ ਦੀ ਗਿਣਤੀ ਨਾਲ ਖੜੀ ਹੋ ਗਈ ਸੀ। ਬਜ਼ੁਰਗੀ ਦੀ ਉਮਰ ਸੀ। ਫਿਰ ਉੱਥੇ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਬਾਬਾ ਜੀ ਇੰਨੀ ਉਮਰ 'ਚ ਮਤਹੀਨ? ਇਸ ਕਰਕੇ ਮੈਂ ਕਹਿ ਰਿਹਾ ਵੀ ਸਾਰਿਆਂ ਵਾਸਤੇ ਪੰਕਤੀ ਨਹੀਂ, ਪ੍ਰਚਲਨ ਨੂੰ ਸਤਿਗੁਰਾਂ ਨੇ ਦਰਸਾਇਆ ਤੇ ਸਾਨੂੰ ਸਮਝ ਆਇਆ ਕਿ ਭਾਈ ਆਹ ਕੁਝ ਹੋਣਾ ਹੈ। ਨਵੇਂ ਨੱਬੇ ਸਾਲ ਦੀ ਉਮਰ ਹੋਣਾ, ਨਵੇਂ ਕਾ ਸਹਿਜਾਸਣੀ ਮੂਲ ਨਾ ਜਾਣੈ ਅਪ ਬਲ। ਹੁਣ ਨੱਬੇ ਸਾਲ ਤੱਕ ਪਹੁੰਚ ਗਏ ਹਾਂ। ਨੱਬੇ ਸਾਲ 'ਚ ਕੀ ਹੋਇਆ? ਸਾਰਾ ਕੁਝ ਹੀ ਸਰੀਰ ਡਾਵਾਂ ਡੋਲ ਹੋ ਜਾਂਦਾ ਹੈ, ਨਾ ਅੱਖਾਂ ਤੋਂ ਦਿਖਦਾ, ਨਾ ਪੈਰਾਂ ਤੋਂ ਤੁਰਿਆ ਜਾਂਦਾ, ਨਾ ਹੱਥ ਕੋਈ ਕੰਮ ਕਰਦੇ ਨੇ। ਕਹਿੰਦੇ ਮੰਜੇ ਤੇ ਪੈ ਜਾਂਦਾ ਨੱਬੇ ਸਾਲ ਦਾ ਬੰਦਾ ਬਜ਼ੁਰਗ ਹੋ ਕੇ, ਨਾ ਖਾ ਸਕਦਾ, ਨਾ ਪੀ ਸਕਦਾ। ਹੋਰ ਤਾਂ ਹੋਰ ਮਹਾਰਾਜ ਕਹਿੰਦੇ ਆਪਣੇ ਸਰੀਰ ਦੀ ਕਿਰਿਆ ਵੀ ਹੈ ਨਾ ਜਿਹੜੀ, ਉਹ ਵੀ ਆਪਣੇ ਆਪ ਨਹੀਂ ਕਰ ਪਾ ਸਕਦਾ। ਸਹਿਜਾਸਣੀ, ਸਹਿਜਾਸਣੀ ਦਾ ਅਰਥ ਹੈ ਕਿ ਜਿਹੜਾ ਸਦਾ ਸਦਾ ਲਈ ਕਿਸੇ ਇੱਕ ਥਾਂ ਤੇ ਟਿਕ ਜਾਏ, ਮੰਜੇ ਤੇ ਟਿਕ ਜਾਏ, ਬੈੱਡ ਤੇ ਟਿਕ ਜਾਏ, ਇੱਕ ਆਸਣ ਤੇ ਟਿਕ ਜਾਏ। ਮੰਜੇ ਤੇ ਹੀ ਹੋ ਜਾਂਦੇ ਨੇ। ਨੱਬੇ ਸਾਲ ਦਾ ਬਜ਼ੁਰਗ ਨਹੀਂ ਉੱਠਿਆ ਜਾਂਦਾ, ਤੁਰਿਆ ਫਿਰਿਆ ਨਹੀਂ ਜਾਂਦਾ, ਖਾਧਾ ਪੀਤਾ ਸਾਰਾ ਕੁਝ ਅਸਮਰੱਥ ਹੋ ਜਾਂਦੇ, ਤੇ ਉਹਨਾਂ ਨੂੰ ਕਿਹਾ ਜਾਂਦਾ ਸਹਿਜਾਸਣੀ ਹੋ ਗਏ। ਫਿਰ ਮਹਾਰਾਜ ਕਹਿੰਦੇ ਭਾਈ ਨੱਬੇ ਸਾਲ ਤੱਕ ਦੀ ਜਿਹੜੀ ਉਮਰ ਹੈ ਦੇਖ ਲੈ ਤੇਰੀ ਐਵੇਂ ਬਤੀਤ ਹੋ ਗਈ, ਐਵੇਂ ਹੀ ਲੰਘ ਗਈ।
ਦਸ ਸਾਲ ਬਚਪਨ 'ਚ, ਵੀਹ ਸਾਲ ਕਾਮ ਕ੍ਰੋਧ ਦੇ ਲੰਘ ਗਏ, ਤੀਹ ਸਾਲ 'ਚ ਕਹਿੰਦਾ ਮੈਂ ਸੁੰਦਰ ਬੜਾ, ਚਾਲੀ 'ਚ ਪੂਰਾ ਹੋ ਗਿਆ, ਪੰਜਾਹ ਦੇ ਵਿੱਚ ਕਹਿੰਦੇ ਪੱਗ ਖਿਸਣ ਲੱਗ ਗਏ, ਸੱਠ 'ਚ ਬੁਢੇਪਾ, ਸੱਤਰ 'ਚ ਮੱਤ ਜਿਹੜੀ ਹੈ ਉਹ ਹੀਣੀ ਹੋਣੀ ਸ਼ੁਰੂ ਹੋ ਗਈ, ਅੱਸੀਆਂ ਦਾ ਕੋਈ ਕੰਮਕਾਰ ਕਰਨ ਜੋਗਾ ਨਹੀਂ ਰਹਿ ਗਿਆ, ਵਿਹਲਾ ਰਹਿੰਦਾ, ਨੱਬੇ ਦਾ ਤਾਂ ਫਿਰ ਆ ਕੇ ਕਹਿੰਦੇ ਮੰਜੇ ਤੇ ਡਿੱਗ ਪੈਂਦਾ ਠਾਂ ਕਰਕੇ, ਫਿਰ ਇੰਤਜ਼ਾਰ ਕਰਦਾ ਕਿ ਹੁਣ ਮੌਤ ਆਵੇਗੀ। ਫਿਰ ਮੰਜੇ ਤੇ ਪਿਆ ਉਡੀਕਦਾ ਕਿ ਹੁਣ ਮੇਰੇ ਕਦੋਂ ਸਵਾਸ ਨਿਕਲਣਗੇ। ਫਿਰ ਚੇਤੇ ਕਰਦਾ, ਯਾਦ ਕਰਦਾ ਮੈਂ ਕੀ ਕੁਛ ਕੀਤਾ, ਕਿੰਨੇ ਮਾੜੇ ਕੀਤੇ, ਕਿੰਨੇ ਚੰਗੇ ਕੀਤੇ। ਮਾੜੇ ਸਾਰੇ ਯਾਦ ਆਉਂਦੇ ਨੇ, ਚੰਗਾ ਕੋਈ ਚੇਤੇ ਆਉਂਦਾ ਹੀ ਨਹੀਂ ਵੀ ਕਿਸੇ ਦੀ ਮਦਦ ਕੀਤੀ, ਕਿਸੇ ਦੀ ਕਿਸੇ ਦਾ ਭਲਾ ਕੀਤਾ, ਕਿਸੇ ਤੇ ਦਇਆ ਦਿਖਾਈ, ਕੋਈ ਯਾਦ ਨਹੀਂ ਕਹਿੰਦੇ ਫਿਰ ਉਸ ਵੇਲੇ ਆਉਂਦਾ। ਅਖੀਰਲੀ ਪੰਕਤੀ ਸਤਿਗੁਰੂ ਜੀ ਸਮਝਾਉਂਦੇ ਹਨ, ਟਿੰਡੋਲਿਮ ਢੁੰਡਿਮ ਡਿਠ ਮੈਂ ਨਾਨਕ ਜਗ ਧੂਹੇ ਕਾ ਧਵਲ ਹਰ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਹੇ ਭਾਈ, ਹੇ ਦੁਨੀਆ ਦੇ ਲੋਕੋ ਦੇਖੋ, ਸਤਿਗੁਰੂ ਜੀ ਕਹਿੰਦੇ ਮੈਂ ਸਭ ਕੁਝ ਖੋਜ ਕੇ, ਢੂੰਡ ਕੇ, ਲੱਭ ਕੇ, ਭਾਲ ਕੇ ਦੇਖ ਲਿਆ ਹੈ। ਇਹ ਜਿਹੜਾ ਸੰਸਾਰ ਹੈ ਨਾ, ਮਾਨੋ ਇੱਕ ਧੂਏ ਦਾ ਕਮਰਾ ਹੈ, ਧੂਏ ਦਾ ਘਰ ਹੈ ਜਿਹਦੇ ਵਿੱਚ ਅਸੀਂ ਰਹਿ ਰਹੇ ਹਾਂ। ਪਤਾ ਨਹੀਂ ਕਦੋਂ ਮਾੜਾ ਜਿਹਾ ਹਵਾ ਦਾ ਬੁੱਲਾ ਆਉਣਾ ਤੇ ਉਹ ਧੂਏ ਦਾ ਘਰ ਹੈ ਜਿਹੜਾ ਐਂ ਉੱਡ ਪੁੱਡ ਜਾਣਾ, ਪਤਾ ਵੀ ਨਹੀਂ ਲੱਗਣਾ। ਅਸੀਂ ਅੱਗ ਬਾਲਨੇ ਆ ਨਾ, ਧੂੰਆਂ ਉਹਦੇ ਉੱਡਦਾ, ਧੂੰਆਂ ਨਿਕਲਦਾ, ਤੇ ਮਾੜੀ ਜੀ ਹਵਾ ਆਵੇ, ਹਵਾ ਵਗੇ ਤੇ ਉਹ ਧੂੰਆਂ ਕਿੱਥੇ ਦਾ ਕਿੱਥੇ ਪਹੁੰਚ ਜਾਂਦਾ, ਖਤਮ ਹੋ ਜਾਂਦਾ, ਗਾਇਬ ਹੋ ਜਾਂਦਾ ਹੈ, ਹਵਾ 'ਚ ਮਿਲ ਜਾਂਦਾ ਹੈ। ਮਹਾਰਾਜ ਕਹਿੰਦੇ ਇਹ ਸੰਸਾਰ ਵੀ ਐਵੇਂ ਹੀ ਇੱਕ ਧੂਏ ਦਾ ਧਵਲਹਰ ਹੈ। ਹਵਾ ਆਉਣੀ ਹੈ, ਵਾਹਿਗੁਰੂ ਦਾ ਹੁਕਮ ਚੱਲਣਾ, ਦਿਖਣਾ ਵੀ ਨਹੀਂ ਵੀ ਇੱਥੇ ਕੋਈ ਧਰਤੀ ਵੀ ਸੀ। ਆਪਾਂ ਤੇ ਆਪਣੇ ਘਰਾਂ ਨੂੰ, ਘਰਾਂ ਦਾ ਮਾਣ ਕਰਦੇ ਹਾਂ, ਜਗ੍ਹਾ ਦਾ ਮਾਣ ਕਰਦੇ ਹਾਂ, ਤੇ ਪਤਾ ਵੀ ਨਹੀਂ ਲੱਗਣਾ ਵੀ ਇੱਥੇ ਕੋਈ ਧਰਤੀ ਸੀ, ਸੰਸਾਰ ਸੀ। ਇਹ ਇਸ ਤਰ੍ਹਾਂ ਉਸ ਪਰਮਾਤਮਾ ਦੀ ਕੁਦਰਤ ਹੈ। ਇੱਥੇ ਇੱਕ ਨੁਕਤਾ ਮੈਂ ਅਖੀਰ 'ਚ ਬੇਨਤੀ ਕਰਕੇ ਕਥਾ ਦੀ ਫਿਰ ਸਮਾਪਤੀ ਕਰਦੇ ਹਾਂ। ਉਹ ਗੁਰਬਾਣੀ ਦੇ ਵਿੱਚ ਕਈ ਵਾਰੀ ਪ੍ਰਚਲਨ ਦੇ ਵਿੱਚ ਅਸੀਂ ਬੇਨਤੀਆਂ ਕਰਨੇ ਆ, ਸਮਝਾਉਂਦੇ ਆ ਵੀ ਮੋਹ ਮਾਇਆ ਤੋਂ ਬਚਣਾ ਹੈ, ਧਨ ਦੌਲਤ ਇਹ ਜਿਹੜਾ ਗਲਤ ਬੇਈਮਾਨੀ ਦਾ ਹੈ। ਸਾਧ ਸੰਗਤ ਜੀ, ਉਹ ਗੁਰੂ ਮਹਾਰਾਜ ਨੇ ਕਦੀ ਵੀ ਸਾਨੂੰ ਡੱਕਿਆ ਨਹੀਂ ਕਿ ਅਸੀਂ ਰੇਂਜ ਰੋਵਰਾਂ ਨਾ ਲਈਏ। ਮਹਾਰਾਜ ਨੇ ਕਦੀ ਨਹੀਂ ਸਾਨੂੰ ਵਰਜਿਆ ਵੀ ਵੱਡੀਆਂ ਵੱਡੀਆਂ ਗੱਡੀਆਂ ਸੱਤਰ ਸੱਤਰ ਲੱਖ ਦੀਆਂ ਤੁਸੀਂ ਨਾ ਲਓ। ਮੰਨ ਲਓ ਜੇ ਕੋਈ ਸੱਤਰ ਲੱਖ ਦੀ ਖਰੀਦ ਲੈਂਦਾ ਤੇ ਉਹ ਪਾਪੀ ਥੋੜਾ ਹੋ ਗਿਆ, ਉਹਨੇ ਕੋਈ ਪਾਪ ਥੋੜਾ ਕਰ ਲਿਆ। ਜੇ ਕਿਸੇ ਨੇ ਵੱਡੀ ਦਸ ਕਰੋੜ ਦੀ ਕੋਠੀ ਬਣਾ ਲਈ, ਉਹ ਕੋਈ ਪਾਪੀ ਥੋੜਾ ਹੋ ਗਿਆ। ਉਹ ਪਹਿਲਾਂ ਦੇ ਪ੍ਰਚਲਨ ਸਨ, ਦੁਨੀਆ ਨੂੰ ਭਰਮਾ ਕੇ ਭੁਲੇਖਿਆਂ 'ਚ ਪਾਇਆ ਸੀ, ਰੱਬ ਕੱਖਾਂ ਦੀਆਂ ਕੁੱਲੀਆਂ 'ਚ ਮਿਲਦਾ, ਮਹਿਲਾਂ ਦੀ ਲੋੜ ਕੋਈ ਨਾ, ਇਸ ਤਰ੍ਹਾਂ ਕਹਿੰਦੇ ਸੀ। ਨਹੀਂ ਭਾਈ, ਮੈਂ ਇਸ ਵਿਚਾਰ ਨੂੰ ਨਹੀਂ ਮੰਨਦਾ। ਗੁਰੂ ਸਾਹਿਬ ਜੀ ਨੇ ਗੁਰਬਾਣੀ ਦੀ ਆਰੰਭਤਾ ਹੀ ਜਿਸ ਤੋਂ ਕੀਤੀ, ਰਾਗ ਸ੍ਰੀ ਰਾਗ ਆਰੰਭ ਹੁੰਦਾ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਉ ਕਸਤੂਰ, ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਬਸ ਇੱਕ ਗੱਲ ਚੇਤੇ ਰੱਖਣੀ ਹੈ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾ।
ਗੱਡੀਆਂ ਕਰੋੜਾਂ ਦੀਆਂ ਲੈ ਲਓ, ਕੋਠੀਆਂ ਅਰਬਾਂ ਦੀਆਂ ਪਾ ਲਓ, ਮਹਾਰਾਜ ਕਹਿੰਦੇ ਬਸ ਉਹਦੇ 'ਚ ਪੈਰ ਰੱਖਣ ਲੱਗਿਆਂ ਵਾਹਿਗੁਰੂ ਕਹਿ ਦਿਆ ਕਰਿਆ ਜੇ, ਉਹਦਾ ਨਾਮ ਲੈਣਾ ਨਾ ਭੁੱਲਿਓ, ਸਭ ਕੁਛ ਮੁਬਾਰਕ ਹੈ। ਗੁਰੂ ਦਾ ਸਿੱਖ ਗੁਰੂ ਸਾਹਿਬ ਨੂੰ ਇਹ ਨਹੀਂ ਭਾਉਂਦਾ ਵੀ ਗਰੀਬ ਜਿਹਾ ਹੋਏ, ਭੈੜੇ ਜਿਹੇ ਕੱਪੜੇ ਹੋਣ ਤੇ ਸਾਈਕਲ ਤੇ ਹੀ ਜਾਂਦਾ ਹੋਵੇ। ਚਲੋ ਕਿਸੇ ਦੀ ਕੋਈ ਬਿੱਧ ਹੈ, ਅਵਸਥਾ ਹੈ, ਅਸੀਂ ਸਮਰੱਥਾ ਨਹੀਂ ਹੈ ਜਾਂਦਾ, ਉਹ ਵੀ ਮਾੜਾ ਨਹੀਂ, ਪਰ ਮਿਹਨਤ ਮੁਸ਼ੱਕਤ ਕਰਕੇ, ਕਿਰਤ ਵਿਰਤ ਕਰਕੇ ਧਰਮ ਦੀ ਗੁਰੂ ਦੇ ਸਿੱਖ ਨੂੰ ਗੁਰੂ ਮਹਾਰਾਜ ਅੱਗੇ ਵਧਿਆ ਦੇਖਣਾ ਚਾਹੁੰਦੇ ਨੇ, ਕਾਮਯਾਬ ਦੇਖਣਾ ਚਾਹੁੰਦੇ ਨੇ, ਦੁਨੀਆ ਦੀ ਹਰ ਇੱਕ ਉਚਾਈ ਤੇ ਪਹੁੰਚਿਆ ਦੇਖਣਾ ਚਾਹੁੰਦੇ ਨੇ। ਸਤਿਗੁਰੂ ਜੀ ਭੇਜਦੇ ਨਹੀਂ ਸਨ ਆਪਣੇ ਕੋਲੋਂ ਜਿਹੜੇ ਗੁਰਸਿੱਖ ਸਨ, ਭਾਈ ਮਨਸੁਖ ਜੀ, ਭਾਈ ਭਗੀਰਥ ਜੀ ਵਪਾਰੀ ਸਨ, ਬੜੇ ਬੜੇ ਵੱਡੇ ਵਪਾਰ ਕਰਦੇ ਸਨ। ਗੁਰੂ ਨਾਨਕ ਸਾਹਿਬ ਜੀ ਆਪ ਅਰਦਾਸ ਕਰਕੇ ਨੇ ਕੋਲ ਬਹਿ ਕੇ ਨਿਤਨੇਮ ਕਰਾ ਕੇ ਅੰਮ੍ਰਿਤ ਵੇਲੇ ਦਾ ਤੇ ਸ਼ਬਦ ਗੁਰਬਾਣੀ ਦੇ ਕਾਗਜ਼ ਉੱਪਰ ਲਿਖ ਕੇ ਦੇ ਕੇ ਭੇਜਦੇ ਸਨ ਵੀ ਕਿਤੇ ਔਖ ਸੌਖ ਆਏ ਗੁਰਬਾਣੀ ਪੜ੍ਹ ਲਿਓ, ਤੁਹਾਡੇ ਕਾਰਜ ਸਭ ਸਿੱਧ ਹੋਣਗੇ, ਜਾਓ ਵਪਾਰ ਕਰੋ, ਮਿਹਨਤਾਂ ਮੁਸ਼ੱਕਤਾਂ ਕਰੋ, ਕਮਾਈਆਂ ਕਰੋ। ਤੇ ਇੱਥੇ ਕਈ ਵਾਰੀ ਸਾਨੂੰ ਡੱਕਿਆ ਜਾਂਦਾ ਵੀ ਨਹੀਂ, ਧਨ ਦੌਲਤ ਵਿੱਚ ਕਿੱਥੇ ਪਏ ਹੋ, ਗੱਡੀਆਂ ਐਡੀਆਂ ਮਹਿੰਗੀਆਂ ਮਹਿੰਗੀਆਂ ਖਰੀਦ ਕੇ ਕੀ ਕਰਨਾ ਹੈ। ਸਾਧ ਸੰਗਤ ਜੀ, ਉਹ ਵਿਸ਼ਾ ਵਿਚਾਰਨ ਦਾ ਵੱਖਰਾ ਹੈ ਤੇ ਇਹ ਵਿਸ਼ਾ ਜੋ ਅਸੀਂ ਵਿਚਾਰ ਰਹੇ ਹਾਂ ਇਹ ਵੱਖਰਾ ਹੈ। ਗੁਰਬਾਣੀ ਨੂੰ ਸਮਝ ਕੇ ਜਦੋਂ ਅਸੀਂ ਚੱਲਾਂਗੇ, ਗੁਰਬਾਣੀ ਦੇ ਭਾਵਾਂ ਨੂੰ ਸਮਝ ਕੇ ਚੱਲਾਂਗੇ ਤੇ ਜੀਵਨ ਬੜਾ ਸੌਖਾ ਬਣ ਜਾਂਦਾ। ਜੀਵਨ 'ਚ ਬੜੇ ਸੁੱਖ ਆ ਜਾਂਦੇ ਨੇ, ਜੰਜਾਲ ਖਤਮ ਹੋ ਜਾਂਦੇ ਨੇ, ਮਤ ਜਿਹੜੀ ਹੈ ਬਿਲਕੁਲ ਸ਼ਾਂਤ ਹੋ ਜਾਂਦੀ ਹੈ। ਸੋ ਇੰਨੀਆਂ ਬੇਨਤੀਆਂ ਆਪ ਜੀ ਨੇ ਅੱਜ ਦੀ ਕਥਾ ਵਿੱਚ ਪ੍ਰਵਾਨ ਕਰਨੀਆਂ। ਅੱਗੇ ਇਸ ਸ਼ਬਦ ਦੀ ਪੌੜੀ ਹੈ, ਪਹਿਲਾਂ ਇੱਕ ਸ਼ਲੋਕ, ਦੂਸਰਾ, ਉਸ ਤੋਂ ਬਾਅਦ ਪੌੜੀ, ਉਹ ਕੱਲ੍ਹ ਦੀ ਕਥਾ ਦੇ ਵਿੱਚ ਸਰਵਣ ਕਰਾਂਗੇ ਜੀ। ਭੁੱਲਾਂ ਗਲਤੀਆਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।